ਵੀ ਚਾਰ ਸ਼ਰਟਾਂ ਵਾ, ਉਹ ਵੀ ਜਗ੍ਹਾ ਜਗ੍ਹਾ ਤੋਂ ਦਾਗ ਲੱਗੇ ਆ, ਹੋਰ ਤੈਨੂੰ ਮੈਂ ਇਹਦਾ ਕੀ ਦੇ ਦਾਂ?
ਦਾਗ ਨਹੀਂ ਲੱਗੇ ਨਹੀਂ ਆ ਭਾਈ, ਇਹ ਨਹੀਂ ਹੋਣਾ।
ਚਾਰ ਸ਼ਰਟਾਂ ਤੋਂ ਗੋਲਡ ਦਾ ਸੈੱਟ ਦੇ ਦਾਂ ਤੈਨੂੰ? ਹਾਂ।
ਯਾਰ ਤੂੰ ਕੀ ਕਰਨ ਡਿਆ?
ਸ਼ਲਵਾਰਾਂ, ਕਮੀਜ਼ਾਂ, ਬੂਟ, ਜੌਗਰ ਛੋਟੇ ਕੋਈ ਨਹੀਂ ਘਰ?
ਹੈਗੇ ਆ।
ਤੇ ਨੰਗੇ ਪੈਰੀਂ ਫਿਰਦੇ ਆ ਸਾਰੇ ਤੂੰ।
ਬੂਟ ਬਾਟ ਚਾਹੀਦੇ ਆ?
ਨਹੀਂ।
ਬਾਂਦਰ ਕਿੱਲਾ ਖੇਡਣਾ ਤੂੰ, ਬਾਂਦਰ ਕਿੱਲਾ ਖੇਡਣਾ?
ਵਾਸ਼ ਐਂਡ ਵੇਅਰ ਚ ਭਾਜੀ ਜੌਗਰ, ਬੂਟ, ਕੋਈ ਨਕਸ਼ੀ ਦਬਕੀ ਵਾਲੇ, ਗੋਟੇ ਵਾਲੇ ਜਿਹੜੇ ਕੱਪੜੇ ਹੁੰਦੇ ਆ, ਉਹ ਲੈ ਕੇ ਆ। ਕੋਈ ਨਹੀਂ ਗੋਟਾ ਗੂਟਾ, ਕਦੀ ਖੁਸ਼ੀ ਦਾ ਮਕਾਮ ਨਹੀਂ ਆਇਆ ਤੁਹਾਡੇ ਘਰ ਕੋਈ?
ਆਇਆ, ਆਇਆ। ਹੈਲੋ ਭਾਜੀ, ਜੁੱਤੀਆਂ।
ਓਏ ਹੈਲੋ। ਓਏ ਤਮੀਜ਼ ਕਰ ਯਾਰ, ਤਮੀਜ਼ ਕਰ।
ਹੁਣ ਆਪੇ
ਕਿਸੇ ਗਰੀਬ ਆਦਮੀ ਨਾਲ ਇੰਜ ਨਹੀਂ ਮਜ਼ਾਕ ਕਰੀਦਾ, ਜੇ ਤੁਸੀਂ ਕੋਠੀਆਂ ਵਾਲੇ ਆ ਤੇ ਕੋਈ ਤਮੀਜ਼ ਕਰ, ਅਕਲ ਕਰ।
ਇਹ ਨਹੀਂ ਪਸੰਦ?
ਨਹੀਂ ਪਸੰਦ।
ਹੈਲੋ, ਇਹ ਦੇਖੋ, ਇਹ ਇਹ ਦੇਖ ਲਓ।
ਖੱਸਾ ਖਾਸਾ ਨਹੀਂ ਲੈਂਦੇ। ਓ ਹੈਲੋ ਯਾਰ, ਕੀ ਆ ਭਾ, ਕੋਈ ਅਕਲ ਕਰ ਯਾਰ।
ਇਹ ਵੀ ਨਹੀਂ ਪਸੰਦ? ਇਹ ਦੇਖ ਲਓ ਭਾਜੀ, ਇਹ ਦੇਖ ਲਓ।
ਤੈਨੂੰ ਮੈਂ ਕਦੋਂ ਕਿਹਾ 9 ਨੰਬਰ ਉੱਤੋਂ ਸੁੱਟ?